ਵਰਧਮਾਨ ਗਰੁੱਪ ਦੇ ਚੇਅਰਮੈਨ ਤੋਂ ਨੌਂ ਸਾਈਬਰ ਠੱਗਾਂ ਦੇ ਵੱਲੋਂ ਸੱਤ ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ। ਦਰਅਸਲ ਪੁਲਿਸ ਨੇ ਦੋ ਬਦਮਾਸ਼ ਜੋ ਕਿ ਆਸਾਮ ਤੋਂ ਗ੍ਰਿਫਤਾਰ ਕੀਤੇ ਨੇ ਤੇ ਇੰਟਰਸਟੇਟ ਗੈਂਗ ਦੇ ਸਰਗਨਾ ਜੋ ਕਿ ਇੱਕ ਮਹਿਲਾ ਨਿਕਲੀ ਹੈ। ਇਸ ਮਾਮਲੇ ਦੇ ਵਿੱਚ ਮਹਿਲਾ ਸਣੇ ਹੋਰ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਠੱਗਾਂ ਦੇ ਵੱਲੋਂ ਇੱਥੇ ਪੂਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਸੱਤ ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ। ਠੱਗਾਂ ਵੱਲੋਂ ਸੁਪਰੀਮ ਕੋਰਟ ਦੇ ਆਰਡਰ ਦੇ ਨਾਮ ਤੇ ਗ੍ਰਿਫਤਾਰੀ ਤੇ ਬਦਨਾਮੀ ਦਾ ਪਹਿਲਾਂ ਡਰ ਵਿਖਾਇਆ ਜਾਂਦਾ ਹੈ ਤੇ ਵਰਧਮਾਨ ਗਰੁੱਪ ਦੇ ਚੇਅਰਮੈਨ ਐਸਪੀ ਓਸਵਾਲ ਦੇ ਨਾਲ ਇਹ ਠੱਗੀ ਵੱਜੀ ਹੈ। ਪ੍ਰਾਪਰਟੀ ਸੀਲਿੰਗ ਤੇ ਅਰੈਸਟ ਕਰਨ ਦੇ ਲਈ ਫਰਜ਼ੀ ਵਾਰੰਟ ਵੀ ਭੇਜੇ ਗਏ ਨੇ। ਇਸ ਤੋਂ ਬਾਅਦ ਜਿਹੜੀ ਰਕਮ ਉਹ ਵਸੂਲੀ ਗਈ ਹੈ। ਜਦ ਐਸਪੀ ਓਸਵਾਲ ਨੂੰ ਠੱਗੀ ਦੀ ਭਣਕ ਲੱਗੀ ਹੈ ਤਾਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਨੇ ਦੋਸ਼ੀਆਂ ਤੇ ਮਾਮਲਾ ਦਰਜ ਕਰਕੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਸਾਈਬਰ ਕ੍ਰਾਈਮ ਦੇ ਐਸਐਚਓ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇਕੱਤੀ ਅਗਸਤ ਨੂੰ ਵਰਧਮਾਨ ਗਰੁੱਪ ਦੇ ਚੇਅਰਮੈਨ ਨੇ ਇਹ ਸ਼ਿਕਾਇਤ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਲਗਾਤਾਰ ਹੀ ਦੋਸ਼ੀਆਂ ਨੂੰ ਟਰੇਸ ਕਰਨ ਦੇ ਵਿੱਚ ਲੱਗੀ ਹੋਈ ਸੀ ਤੇ ਬੀਤੇ ਦਿਨੀ ਦੋਸ਼ੀਆਂ ਦੀ ਲੋਕੇਸ਼ਨ ਦਾ ਪਤਾ ਚੱਲਦਾ ਹੈ ਤਾਂ ਲੁਧਿਆਣਾ ਤੋਂ ਸਾਈਬਰ ਥਾਣੇ ਦੀ ਪੁਲਿਸ ਆਸਾਮ ਦੇ ਗੁਹਾਟੀ ਰੇਡ ਕਰਨ ਪਹੁੰਚੀ ਹੈ। ਤਿੰਨ ਦਿਨਾਂ ਤੱਕ ਚੱਲੀ ਇਸ ਰੇਡ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਪੰਜ ਕਰੋੜ ਪੱਚੀ ਲੱਖ ਛੇ ਸੌ ਰੁਪਏ ਦੀ ਨਕਦੀ, ਛੇ ਏਟੀਐਮ ਕਾਰਡ, ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇੰਟਰਸਟੇਟ ਗੈਂਗ ਦੇ ਇਹ ਆਰੋਪੀ ਜਿਹੜੇ ਪੰਜ ਰਾਜਾਂ ਦੇ ਵਿੱਚ ਫੈਲੇ ਹੋਏ ਨੇ, ਵੱਖ-ਵੱਖ ਰਾਜਾਂ ਦੇ ਵਿੱਚ ਇਹਨਾਂ ਵੱਲੋਂ ਅਜਿਹੀਆਂ ਹੀ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ।
ਇਹ ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ ਐਸਪੀ ਓਸਵਾਲ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਤੀਹ ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ ਸਾਈਬਰ ਕ੍ਰਾਈਮ ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ ਸੀਬੀਆਈ ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ ਸੱਤ ਕਰੋੜ ਰੁਪਏ ਜਿਹੜਾ ਟ੍ਰਾਂਸਫਰ ਕਰਾ ਲਿਆ। ਇਹਦੇ ਵਿੱਚ ਅਸੀਂ ਇਕੱਤੀ ਤਰੀਕ ਨੂੰ ਬਾਰਾਂ ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ ਲੁਧਿਆਣਾ, ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ, ਜਿਹਦੇ 'ਚ ਐਸਐਚਓ ਸਾਈਬਰ ਸੈੱਲ ਜਤਿੰਦਰ ਸਿੰਘ, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ। ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ ਪੰਜ ਕਰੋੜ ਪੱਚੀ ਲੱਖ ਰੁਪਇਆ ਜਿਹੜਾ, ਜੋ ਕਿ ਸੱਤ ਕਰੋੜ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਸੀ, ਪੰਜ ਕਰੋੜ ਪੱਚੀ ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ, ਸੱਤ ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰਾਂਗੇ।
ਸਰ, ਕੀ ਕਿਹਾ ਗਿਆ ਸੀ ਉਹਨਾਂ ਵੱਲੋਂ ਕਿ ਕਿਉਂ ਇਹਨਾਂ ਨੇ ਇੰਨੇ ਪੈਸੇ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਹੈ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਤੇ ਅਸੀਂ ਸੀਬੀਆਈ ਅਫਸਰ ਬੋਲਦੇ ਹਾਂ ਤੇ ਅਸੀਂ ਇਹ ਤੁਹਾਡਾ ਈਡੀ ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਆਨਲਾਈਨ ਜਿਵੇਂ ਵੀਡੀਓ ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ, ਵੀ ਮੈਂ ਸੀ ਬੀ ਆਈ ਅਫਸਰ ਬੋਲਦਾ, ਮੈਂ ਆਫਿਸ ਬੈਠਾ ਅਤੇ ਤੁਹਾਨੂੰ ਤੁਹਾਡੇ ਆਹ ਰੈਸਟੋਰੈਂਟ ਹੈ, ਅਤੇ ਉਹਨਾਂ ਦੀ ਉਹਨਾਂ ਨੇ ਕੁਛ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ, ਜੋ ਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ 'ਤੇ ਪ੍ਰਭਾਵ ਪਾ ਕੇ ਅਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇ ਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ, ਤਾਂ ਸਾਨੂੰ ਕਿਸੇ ਐ ਜੀ ਓ ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ। ਤਾਂ ਇਹ ਇਸ ਤਰੀਕੇ ਨਾਲ ਉਹਨਾਂ ਨੂੰ ਡਰਾ ਕੇ ਇਹਨਾਂ ਕੋਲੋਂ ਜਿਹੜਾ ਸੱਤ ਕਰੋੜ ਰੁਪਇਆ ਜਿਹੜਾ ਉਹ ਟ੍ਰਾਂਸਫਰ ਕਰਾ ਲਿਆ ਸੀ। ਉਹ ਜਿਹੜੀ ਪੰਜ ਕਰੋੜ ਪੱਚੀ ਪੰਜ ਕਰੋੜ ਪੱਚੀ ਲੱਖ ਰੁਪਇਆ ਜਿਹੜਾ ਸੀ, ਉਹ ਉਸ ਅਕਾਊਂਟ ਫਰੀਜ਼ ਕਰਾਤੇ ਸੀ ਟਾਈਮ ਸਿਰ, ਉਹਦੇ ਵਿੱਚੋਂ ਅਸੀਂ ਇਹਨਾਂ ਦੇ ਅਕਾਊਂਟ 'ਚ ਵਾਪਸ ਟ੍ਰਾਂਸਫਰ ਕਰਾਤੇ ਹੈ, ਅਤੇ ਜਿਹੜੀ ਬਾਕੀ ਰਕਮ ਘਟਦੀ ਹੈ ਉਹਦੇ ਵਿੱਚੋਂ ਕੁਛ ਪੈਸੇ ਉਹਨਾਂ ਨੇ ਉਹ ਉਹਨਾਂ ਅਕਾਊਂਟਾਂ ਦੇ ਵਿੱਚੋਂ ਟ੍ਰਾਂਸਫਰ ਕਰ ਲਏ ਸੀ। ਉਹ ਅਸੀਂ ਆਲਰੇਡੀ ਉਹ 'ਤੇ ਵਰਕ ਕਰ ਰਹੇ ਹਾਂ, ਤਾਂ ਉਹ ਵੀ ਅਸੀਂ ਅਕਾਊਂਟ ਜਿਹੜੇ ਆ ਜਲਦ ਫਰੀਜ਼ ਕਰਾ ਲਾਂਗੇ, ਕਰਾ ਕੇ ਅਤੇ ਜਿਹੜੇ ਹੋਰ ਨੋਮੀਨੇਟ ਕੀਤੇ ਆ ਬੰਦੇ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਦੇਖੋ, ਉਹਨਾਂ ਦੇ ਦੱਸਣ ਮੁਤਾਬਿਕ ਹੈ ਵੀ ਉਨੱਤੀ ਤਰੀਕ ਨੂੰ ਜਿਹੜਾ ਇਹ ਹੋਇਆ, ਤੀਹ ਨੂੰ ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਹੈ ਅਤੇ ਇਕੱਤੀ ਤੀਹ ਅਤੇ ਇਕੱਤੀ ਨੂੰ ਅਸੀਂ ਮੁਕੱਦਮਾ ਦਰਜ ਕਰਕੇ ਵਿਦਆਊਟ ਐਨੀ ਡਿਲੇ ਸਾਡੀ ਟੀਮ ਨੇ ਉਸੇ ਟਾਈਮ ਰਿਐਕਟ ਕੀਤਾ ਔਰ ਸਾਰੇ ਅਕਾਊਂਟ ਜਿਹੜੇ ਆ ਫਰੀਜ਼ ਕਰਾਤੇ। ਪਰਸਨਲ ਜਿਹੜਾ ਹਰ ਜਗ੍ਹਾ ਗੱਲ ਕਰਕੇ ਬੜੀ ਮਿਹਨਤ ਕਰਕੇ ਜਿਹੜਾ ਇਹ ਇਹਨੂੰ ਜਿਹੜਾ ਪੰਜ ਕਰੋੜ ਪੱਚੀ ਲੱਖ ਰੁਪਏ ਜਿਹੜਾ ਰਿਕਵਰ ਕਰਾਉਣ 'ਚ ਕਾਮਯਾਬ ਹੈ।
ਸਰ, ਹੁਣ ਕਿੰਨ- ਕਿੰਨੀਆਂ ਟੀਮਾਂ ਦਾ ਗਠਨ ਤੋਂ ਇਲਾਵਾ?
ਨਹੀਂ, ਸਾਡੀ ਸਾਈਬਰ ਦੀ ਟੀਮ ਹੀ ਇਨਫ ਹੈ। ਬੜੀ ਉਹਨਾਂ ਨੇ ਅੱਛੇ ਤਰੀਕੇ ਨਾਲ ਪਰਸਨਲੀ ਸਾਰੇ ਬੈਂਕ ਨਾਲ ਰਾਬਤਾ ਕੀਤਾ, ਬੈਂਕ ਦੇ ਹਾਇਰ ਅਥਾਰਟੀ ਨਾਲ ਕੀਤਾ, ਫਿਰ ਉਹ ਤੋਂ ਬਾਅਦ ਸਾਰੀ ਡਾਕੂਮੈਂਟੇਸ਼ਨ ਕੀਤੀ, ਫਿਰ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਤਾਂ ਇਹਦੇ ਵਿੱਚ ਸਾਡੇ ਆਲਰੇਡੀ ਜਿਹੜੇ ਟੀਮ ਇਨਫ ਹੈ, ਉਹ ਟੀਮ ਕਰ ਰਹੀ ਹੈ ਔਰ ਅਸੀਂ ਜਲਦ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਕੇ ਜਿਹੜੀ ਇਹਨਾਂ ਦੀ ਇੱਕ ਕਰੋੜ ਪੱਚੀ ਲੱਖ ਪੰਜਾਹ ਡੇਢ ਕਰੋੜ ਰੁਪਇਆ ਲਗਭਗ ਜਿਹੜੀ ਰਿਕਵਰੀ ਰਹਿੰਦੀ ਹੈ ਉਹ ਅਸੀਂ ਕਰਾ ਲਾਂਗੇ। ਦੇਖੋ, ਸਾਡੇ ਵੱਲੋਂ ਤਾਂ ਇੱਕ ਅਪੀਲ ਹੋਏਗੀ ਵੀ ਹਰ ਰੋਜ਼ ਸੋਸ਼ਲ ਮੀਡੀਆ 'ਤੇ ਜਾਂ ਹੋਰ ਪ੍ਰਿੰਟ ਮੀਡੀਆ ਦੇ ਰਾਹੀਂ, ਮੀ ਆਪਣਾ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਸਾਈਬਰ ਦੇ ਵਿੱਚ ਬਹੁਤ ਲੋਕ ਜਿਹੜੇ ਇਹੋ ਜਿਹੇ ਆ, ਗਰੁੱਪ ਹੈ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਠੱਗੀਆਂ ਮਾਰਦੇ ਆ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਮਾਰਦੇ ਆ। ਤਾਂ ਆਪਾਂ ਨੂੰ ਜੇਕਰ ਕੋਈ ਇਹੋ ਜਿਹੀ ਕੋਈ ਇਤਲਾਹ ਆਉਂਦੀ ਹੈ ਤਾਂ ਉਹਦੀ ਇਮੀਡੀਏਟਲੀ ਦੇਣੀ ਚਾਹੀਦੀ ਹੈ, ਬਜਾਏ ਡਰ ਕੇ ਆਪਾਂ ਕੋਈ ਪੈਸੇ ਟ੍ਰਾਂਸਫਰ ਕਰਾ ਦਈਏ।
ਸਰ, ਇਹਨਾਂ ਦੇ
ਤਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਜਿਹੜੀ ਇਹੋ ਜਿਹੀ ਕੋਈ ਤੁਹਾਨੂੰ ਸਾਜ਼ਿਸ਼ ਕਰਦਾ ਜਾਂ ਤੁਹਾਨੂੰ ਹੁੰਦਾ ਤਾਂ ਇਮੀਡੀਏਟਲੀ ਲੋਕਲ ਪੁਲਿਸ ਨੂੰ ਇਤਲਾਹ ਦਿਓ।
ਸਨ ਪੰਜਾਬ ਦੇ।
ਦੇਖੋ, ਜਿਹੜੇ ਇਹ ਅਸੀਂ ਦੋ ਬੰਦੇ ਫੜੇ ਹੈ, ਇਹਨਾਂ ਬੰਦਿਆਂ ਦੇ ਨਾਲ ਜਿਹੜੇ ਵਿੱਚ ਦੋ ਬੰਦੇ ਹੋਰ ਹੈ ਜਿਹੜੇ ਮੇਨ ਹੈ, ਜਿਨ੍ਹਾਂ ਨੇ ਅੱਗੇ ਇਹਨਾਂ ਨਾਲ ਪਰਸੈਂਟੇਜ ਵਗੈਰਾ ਕੀਤੀ ਸੀ, ਅਸੀਂ ਉਹਨਾਂ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰ ਲਾਂਗੇ, ਬਾਕੀ ਫਰਦਰ ਜਿਹੜੀ ਵੀ ਕੋਈ ਅੱਗੇ ਹੋਊਗੀ ਉਹ ਤੁਹਾਨੂੰ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।
ਮਤਲਬ ਅਸੀਂ ਕਹਿ।
ਇਹ ਜਿਹੜੇ ਚਲਾਕ ਔਰ ਸ਼ਾਤਰ ਇਹ ਫਰਮਾਂ ਨੂੰ ਉੱਤੇ ਨੈੱਟ 'ਤੇ ਹੋਰਾਂ 'ਤੇ ਦੇਖ ਲੈਂਦੇ ਆ, ਫਰਮਾਂ ਨੂੰ ਪੜ੍ਹ ਲੈਂਦੇ ਆ, ਉਹਨਾਂ ਦੇ ਓਨਰ ਕੌਣ ਆ, ਉੱਤੇ ਹੋਮਵਰਕ ਕਰਕੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਕੇ, ਜਿਵੇਂ ਹੁਣ ਇਹ ਵਰਧਮਾਨ ਵਾਲੇ ਐਸ ਪੀ ਸਿੰਘ ਹੈਗੇ ਆ, ਇਹ ਇਹ ਬਜ਼ੁਰਗ ਆਦਮੀ ਹੈ, ਬਿਆਸੀ ਸਾਲ ਇਹਨਾਂ ਦੀ ਏਜ ਹੈ। ਤਾਂ ਇਸ ਤਰੀਕੇ ਨਾਲ ਉਹਨਾਂ ਨੇ ਬੰਦਾ ਬਹੁਤ ਕੁਝ ਸੋਚਦਾ ਵੀ ਮੈਂ ਫਿਜ਼ੀਕਲੀ ਠੀਕ ਨਹੀਂ, ਏਜ ਫੈਕਟਰ ਹੈ, ਆ ਕਿਤੇ ਗਲਤ ਤਰੀਕੇ ਨਾਲ ਉਲਝਾ ਨਾ ਲੈਣ, ਬਾਅਦ 'ਚੋਂ ਠੀਕ ਨਾ ਹੋਵੇ ਜਾਂ ਕੀ ਦਿੱਕਤ ਹੈ, ਕਿਸੇ ਨੇ ਮੇਰਾ ਮਿਸਯੂਜ਼ ਨਾ ਕਰ ਲਿਆ। ਉਹ ਸਾਰੀਆਂ ਗੱਲਾਂ ਇਹ ਉਹ ਉਵੇਂ ਦਾ ਟਾਰਗੇਟ ਨੂੰ ਪਹਿਲਾਂ ਦੇਖ ਲੈਂਦੇ ਆ, ਉਹ 'ਤੇ ਕੁਛ ਹੋਮਵਰਕ ਕਰਕੇ ਫੇਰ ਹੀ ਉਹਨੂੰ ਟਾਰਗੇਟ ਕਰਦੇ।
ਸਰ, ਇਹਨਾਂ ਦਾ ਮੁਖੀ ਮਤਲਬ ਅਹ, ਕੌਣ ਸੀ, ਕੁਝ ਪਤਾ ਲੱਗਿਆ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਜਲਦੀ ਜਿਹੜੇ ਬਾਕੀ ਰਹਿੰਦੇ ਬੰਦੇ ਫੜ ਕੇ ਤੁਹਾਨੂੰ ਉਹਦੇ ਵਿੱਚ ਅੱਗੇ ਫਰਦਰ ਜਿਹੜੀ ਹੈ ਪ੍ਰੈਸ ਬਰੀਫਿੰਗ ਦੇਵਾਂਗੇ।
Thank you.
Thank.